ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਅਸੀਂ ਅੱਜ ਆਪਣੇ ਫਾਰਮ ਤੇ ਖੜੇ ਹੋਏ ਹਾਂ ਜੀ। ਅਸੀਂ ਪਨੀਰੀ ਲਾਈ ਹੋਈ ਆ ਹਾਈਬ੍ਰਿਡ ਫੁੱਲ ਗੋਭੀ ਟ੍ਰਿਪਲ ਅੱਠ ਐਫ ਵਨ। ਇਹ ਇਹ ਅਸੀਂ ਪਨੀਰੀ ਲਾਈ ਹੋਈ ਆ ਔਰ ਵ- ਬਹੁਤ ਵਧੀਆ ਇਹ ਅੱਸੀ ਤੋਂ ਪਚਾਸੀ ਦਿਨ ਲੈਂਦੀ ਆ ਇਹ, ਮਤਲਬ ਫੁੱਲ ਬਣਨ ਦੇ ਵਿੱਚ। ਇਹ ਸਾਡੀ ਤਕਨੀਕੀ ਜਿਹੜੀ ਹੈਗੀ ਆ ਵੀ ਅਸੀਂ ਮਸ਼ੀਨ ਨਾਲ ਇਹਦੀ ਬਿਜਾਈ ਹੁੰਦੀ ਆ। ਬਾਕੀ ਇਹਦੀ ਜੋ ਵੀ ਤਕਨੀਕੀ ਜਾਣਕਾਰੀ ਆ ਜਾਂ ਜੋ ਵੀ ਜਿਸ ਤਰ੍ਹਾਂ ਵੀ ਮਤਲਬ ਹੈ, ਉਹ ਸਾਡੇ ਸਲਾਹਕਾਰ ਸਾਡੇ ਮਤਲਬ ਅ, ਲਾਲੀ ਸਰ ਜੀ ਦੱਸਣਗੇ। ਹਾਂਜੀ ਸਰ ਜੀ।
ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਜਿਹੜੀ ਕਿ ਨਾ ਫੁੱਲ ਗੋਭੀ ਹੈ, ਟ੍ਰਿਪਲ ਅੱਠ F one hybrid ਹੈ ਔਰ ਜੋ ਕਿ ਮਸ਼ੀਨ ਨਾਲ ਬੀਜੀ ਜਾਂਦੀ ਹੈ ਔਰ ਹਰ ਹਰ ਇੱਕ ਦਾਣੇ ਨਾਲ ਦਾਣੇ ਦਾ ਫਰਕ ਹੁੰਦਾ ਹੈ ਔਰ ਪ੍ਰੋਪਰ ਤੌਰ ਤੇ ਅ, ਬੀਜ ਡੂੰਘਾ ਬੀਜੀਦਾ ਹੈ, ਜਿਸ ਕਰਕੇ ਜੜ੍ਹਾਂ ਦਾ ਵਿਕਾਸ ਇਹਦਾ ਬਹੁਤ ਜ਼ਿਆਦਾ ਹੁੰਦਾ ਹੈ।
ਜੀ। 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 ਜੀ।
ਇਹ ਚਲਾਉਣ ਤੋਂ ਬਾਅਦ ਇਹ ਮਤਲਬ ਜਲਦੀ ਵਾਪਸ ਸਾਡਾ ਬੂਟਾ ਨਹੀਂ ਮਰਦਾ।
ਜੀ।
ਔਰ ਇਹਦੀ ਜਿਹੜੀ ਫੁੱਲ ਦੀ ਕੁਆਲਿਟੀ ਹੈ, ਐਨ ਬਰਫ ਵਰਗੀ ਚਿੱਟੀ ਹੁੰਦੀ ਹੈ ਔਰ ਪੱਤਿਆਂ ਨਾਲ ਲਿਪਟੀ ਹੁੰਦੀ ਹੈ ਔਰ ਇਹ ਪੰਦਰਾਂ ਅਕਤੂਬਰ ਤੱਕ ਤਿਆਰ ਹੋ ਜੂਗੀ।
ਜੀ।
ਜਿਹੜੇ ਕਿਸਾਨ ਵੀਰ ਨੇ ਬੁੱਕ ਕਰਵਾਉਣੀ ਹੈ, ਉਹ ਆਪਣਾ ਬੁੱਕ ਕਰਵਾ ਸਕਦਾ ਹੈ। ਔਰ ਐਤਕੀ ਬਹੁਤ ਜ਼ਿਆਦਾ ਗਰਮੀ ਕਰਕੇ ਲੋਕਾਂ ਦੀਆਂ ਗੋਭੀਆਂ ਕਾਫੀ ਖਰਾਬ ਹੋ ਰਹੀਆਂ, ਸਿਰਫ ਗਰਮੀ ਦੇ ਸਟ੍ਰੈਸ ਜਾਣ ਕਰਕੇ।
ਜੀ। ਜੀ ਜੀ। ਜੀ।
ਔਰ ਬਲੈਕ ਫੰਗਸ ਵੀ ਪੈ ਰਹੀ ਹੈ, ਕਾਲੇ ਕਾਲੇ ਕੇ ਨਾ ਪੱਤੇ ਉੱਪਰ ਹੋ ਜਾਂਦੇ ਆ, ਫੁੱਲ ਦੇ ਅੰਦਰ ਗਲ ਆ ਜਾਂਦਾ ਜਾਂ ਡੀਬੀਐਮ ਸੁੰਡੀ ਹੁੰਦੀ ਹੈ, ਫੁੱਲ ਦੇ ਉੱਪਰ ਉਹ ਕਾਲੇ ਕਾਲੇ ਧੱਬੇ ਪੈ ਜਾਂਦੇ ਆ ਉਸ ਕਰਕੇ।
ਜੀ।
ਔਰ ਜ਼ਿਆਦਾ ਗਰਮੀ ਕਰਕੇ ਫੁੱਲ ਪੀਲੇ ਆ ਰਹੇ ਆ ਜਾਂ ਖਿੰਡ ਰਹੇ ਨੇ ਜਾਂ ਸਹੀ ਤਰੀਕੇ ਨਾਲ ਉਹ ਫੁੱਲ ਨਹੀਂ ਬਣ ਰਿਹਾ।
ਜੀ।
ਕਿਸੇ ਵੀ ਜਾਣਕਾਰੀ ਦੀ ਲੋੜ ਹੁੰਦੀ ਹੈ, ਕਿਸਾਨ ਵੀਰ ਸਾਡੇ ਮੇਰੇ ਨੰਬਰ ਤੇ।
ਇਹ ਆਪਣੀ ਜਿਹੜੀ ਪਨੀਰੀ ਆ, ਮਤਲਬ ਇਹ ਕਿੰਨੇ ਕੁ ਦਿਨਾਂ ਦੇ ਵਿੱਚ ਹੋ ਜੂਗੀ ਜੀ, ਤਿਆਰ ਹੋ ਜੂਗੀ?
ਇਹ ਪੰਦਰਾਂ ਅਕਤੂਬਰ ਨੂੰ ਤਿਆਰ ਹੋ ਜਾਣੀ ਜੀ।
ਜੀ ਜੀ ਜੀ।
ਉੱਪਰ ਮਾਲਕ ਮੌਸਮ ਠੀਕ ਰੱਖੇ ਜੀ।
ਜੀ ਬਿਲਕੁਲ।
ਸੋ ਕੋਈ ਵੀ ਤੁਹਾਨੂੰ ਤਕਨੀਕੀ ਜਾਣਕਾਰੀ ਹੈ, ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ, ਗਰਮੀ ਜਿਹੜੀ ਆ ਉਹ ਐਤਕੀ ਬਹੁਤ ਜ਼ਿਆਦਾ ਪਈ ਆ, ਜੋ ਕਿ ਹਰ ਇੱਕ ਬੂਟੇ ਨੂੰ, ਜਿਵੇਂ ਕਿ ਆਪਣਾ ਝੋਨਾ ਹੋ ਗਿਆ ਜਾਂ ਕੋਈ ਇਹਦਾ ਸਬਜ਼ੀ ਦਾ ਬੂਟਾ ਹੋ ਗਿਆ, ਹਰ ਇੱਕ ਤੇ ਸਟ੍ਰੈਸ ਪਿਆ ਜੀ ਗਰਮੀ ਦਾ, ਤਾਂ ਬਹੁਤ ਗਰਮੀ ਹੋਈ ਆ। ਬਾਕੀ ਕਿਸਾਨ ਵੀਰੋ ਜੀ, ਅ, ਸਾਡਾ ਪਤਾ ਨੋਟ ਕਰੋ ਜੀ। ਤੁਸੀਂ ਕੋਈ ਵੀ ਸਲਾਹ ਲੈਣੀ ਆ, ਤੁਸੀਂ ਕੋਈ ਵੀ ਜਾਣਕਾਰੀ ਖੇਤੀਬਾੜੀ ਸੰਬੰਧੀ ਕੋਈ ਜਾਣਕਾਰੀ ਲੈਣੀ ਆ, ਸਾਡਾ ਪਤਾ ਨੋਟ ਕਰੋ: Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।